ਸੂਈ ਵਿੱਚ ਤਾਗਾ ਵੀ ਪਾਉਣਾ ਹੋਵੇ ਤੇ ਧਿਆਨ ਦੀ ਲੋੜ ਪੈਂਦੀ ਹੈ। ਘਰ ਵਿੱਚ ਭੈਣਾਂ ਭੋਜਨ ਬਣਾਉਂਦੀਆਂ ਨੇ ਜਾਂ ਅਸੀਂ ਕੰਮ ਕਾਰ ਕਰਦੇ ਹਾਂ ਤਾਂ ਧਿਆਨ ਦੀ ਲੋੜ ਪੈਂਦੀ ਹੈ। ਜੇ ਧਿਆਨ ਚੰਗੀ ਤਰ੍ਹਾਂ ਟਿਕਿਆ ਨਾ ਹੋਵੇ ਤਾਂ ਕੰਮ ਚੰਗੀ ਤਰ੍ਹਾਂ ਸਿਰੇ ਨਹੀਂ ਚੜ੍ਹਦਾ। ਇਸੇ ਤਰ੍ਹਾਂ ਜਦੋਂ ਅਸੀਂ ਗੁਰੂ ਦੀ ਸੰਗਤ ਵਿੱਚ ਬੈਠਦੇ ਹਾਂ ਤਾਂ ਸਾਡਾ ਸਾਰੇ ਪਾਸਿਆਂ ਤੋਂ ਧਿਆਨ ਹਟਾ ਕੇ ਕੇਵਲ ਗੁਰੂ ਦੇ ਦਰਸ਼ਨਾਂ ਵੱਲ ਤੇ ਕੰਨ ਸਾਡੇ ਗੁਰੂ ਜੀ ਦੇ ਸ਼ਬਦ ਸੁਣਨ ਵਿੱਚ ਹੋਣੇ ਚਾਹੀਦੇ ਆ ਤੇ ਅੱਖਾਂ ਗੁਰੂ ਜੀ ਦੇ ਦਰਸ਼ਨ ਕਰਦੀਆਂ ਹੋਣ ਤੇ ਜਾਂ ਫਿਰ ਆਨੰਦ ਵਿੱਚ ਬੰਦਾ ਟਿਕਾ ਬਣਾ ਕੇ ਬੈਠਾ ਹੋਵੇ। ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ, ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਾਣੀ ਆਪਾਂ ਪੜ੍ਹ ਰਹੇ ਸੀ ਪ੍ਰਭਾਤੀ ਰਾਗ ਦੇ ਅੰਦਰ। ਬੜੇ ਪਿਆਰੇ ਬਚਨ ਆਪਾਂ ਰੋਜ਼ ਪੜ੍ਹਦੇ ਆਂ। ਸੋ ਜਿਨ੍ਹਾਂ ਨੇ ਇਹ ਅਮੋਲਕ ਖਜ਼ਾਨਾ ਗੁਰਬਾਣੀ ਦਾ ਸਾਨੂੰ ਬਖਸ਼ਿਸ਼ ਕੀਤਾ, ਉਹ ਭਾਗਾਂ ਵਾਲੇ ਮਨੁੱਖ ਹਨ ਜਿਹੜੇ ਇਸ ਬਾਣੀ ਨਾਲ ਜੁੜ ਕੇ ਲਾਹਾ ਖੱਟ ਕੇ ਇਸ ਸੰਸਾਰ ਤੋਂ ਜਾਂਦੇ ਹਨ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਫਰਮਾਨ ਕਰਦੇ ਹਨ, ਪ੍ਰਭਾਤੀ ਮਹੱਲਾ ਪੰਜਵਾਂ, ਗੁਰ ਪੂਰਾ ਪੂਰੀ ਤਾਂ ਕੀ ਕਲਾ। ਸਤਿਗੁਰੂ ਸੱਚੇ ਪਾਤਸ਼ਾਹ ਸਾਡੇ ਸਤਿਗੁਰੂ ਜੀ ਸਾਰੇ ਗੁਣਾਂ ਨਾਲ ਪੂਰਨ ਹਨ। ਸਾਡੇ ਸਤਿਗੁਰੂ ਸਾਰੇ ਗੁਣਾਂ ਨਾਲ ਭਰਪੂਰ ਹਨ ਤੇ ਗੁਰੂ ਜੀ ਦੀ ਜੋ ਆਤਮਿਕ ਸ਼ਕਤੀ ਹੈ ਇਹ ਹਰੇਕ ਸਮਰੱਥਾ ਦੇਣ ਵਾਲੀ ਹੈ। ਗੁਰ ਪੂਰਾ ਪੂਰੀ ਤਾਂ ਕੀ ਕਲਾ, ਗੁਰ ਕਾ ਸ਼ਬਦ ਸਦਾ ਸਦ ਅਟਲਾ। ਤੇ ਗੁਰੂ ਜੀ ਦਾ ਸ਼ਬਦ ਸਦਾ ਸਥਿਰ ਰਹਿਣ ਵਾਲਾ ਹੈ, ਸਦਾ ਟਿਕੇ ਰਹਿਣ ਵਾਲਾ ਹੈ ਤੇ ਕਦੇ ਵੀ ਟਲਣ ਵਾਲਾ ਨਹੀਂ ਹੈ। ਗੁਰ ਕਾ ਸ਼ਬਦ ਸਦਾ ਸਦ ਅਟਲਾ, ਗੁਰੂ ਜੀ ਦਾ ਸ਼ਬਦ ਅਟਲ ਰਹਿਣ ਵਾਲਾ ਹੈ। ਗੁਰ ਕੀ ਬਾਣੀ ਜਿਸ ਮਨ ਬਸੈ, ਦੂਖ ਦਰਦ ਸਭ ਤਾਂ ਕਾ ਨਸੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਫਰਮਾਨ ਕਰਦੇ ਆ ਕਿ ਭਾਈ, ਜਿਸ ਮਨੁੱਖ ਦੇ ਮਨ ਵਿੱਚ ਸਤਿਗੁਰੂ ਦੀ ਬਾਣੀ ਟਿਕੀ ਰਹਿੰਦੀ ਹੈ, ਭਾਵ ਹਰ ਵੇਲੇ ਬਾਣੀ ਨੂੰ ਯਾਦ ਰੱਖਦਾ ਹੈ, ਹਰ ਵੇਲੇ ਗੁਰੂ ਜੀ ਦੇ ਸ਼ਬਦ ਨੂੰ ਚੇਤੇ ਰੱਖਦਾ ਹੈ, ਉਸ ਮਨੁੱਖ ਦਾ ਹਰੇਕ ਦੁੱਖ ਦਰਦ ਦੂਰ ਹੋ ਜਾਂਦਾ ਹੈ। ਗੁਰੂ ਜੀ ਦੇ ਬਚਨਾਂ ਨੂੰ ਚੇਤੇ ਰੱਖਣਾ, ਗੁਰ ਕੀ ਬਾਣੀ ਜਿਸ ਮਨ ਵਸੈ, ਜਿਨ੍ਹਾਂ ਦੇ ਗੁਰੂ ਜੀ ਦੀ ਬਾਣੀ ਮਨ ਵਿੱਚ ਵਸ ਜਾਂਦੀ ਹੈ, ਦੁੱਖ ਦਰਦ ਸਭ ਤਾਂ ਕਾ ਨਸੈ। ਮਹਾਰਾਜ ਕਹਿੰਦੇ ਉਹਦੇ ਦੁੱਖ ਦਰਦ ਨਾਸ ਹੋ ਜਾਂਦੇ ਹਨ, ਦੂਰ ਭੱਜ ਜਾਂਦੇ ਹਨ। ਹਰ ਰੰਗ ਰਾਤਾ ਮਨ ਰਾਮ ਗੁਣ ਗਾਵੈ। ਜਿਸ ਮਨੁੱਖ ਦਾ ਮਨ ਪਰਮਾਤਮਾ ਦੇ ਪ੍ਰੇਮ ਰੰਗ ਵਿੱਚ ਰੰਗਿਆ ਜਾਂਦਾ ਹੈ, ਹਰ ਰੰਗ ਰਾਤਾ ਮਨ ਰਾਮ ਗੁਣ ਗਾਵੈ। ਮਹਾਰਾਜ ਕਹਿੰਦੇ ਉਹ ਪਰਮਾਤਮਾ ਦੇ ਅਕਾਲ ਪੁਰਖ ਵਾਹਿਗੁਰੂ ਦੇ ਗੁਣ ਗਾਉਂਦਾ ਰਹਿੰਦਾ ਹੈ। ਜਿਹਦਾ ਮਨ ਰੰਗਿਆ ਜਾਂਦਾ ਹੈ, ਜਿਹਦਾ ਮਨ ਪਤੀਜ ਜਾਂਦਾ ਹੈ, ਜਿਹਦਾ ਮਨ ਗੁਰੂ ਦੇ ਰਸ ਵਿੱਚ ਗਿੱਝ ਜਾਂਦਾ ਹੈ, ਉਹ ਫਿਰ ਪਰਮਾਤਮਾ ਜੀ ਦੇ ਗੁਣਾਂ ਨੂੰ ਗਾਉਂਦਾ ਰਹਿੰਦਾ ਹੈ ਕਿ ਤੂੰ ਧੰਨ ਹੈ ਵਾਹਿਗੁਰੂ ਪਰਮੇਸ਼ਵਰ, ਤੇਰੀ ਮਹਿਮਾ ਅਪਰੰ ਅਪਾਰ ਹੈ, ਤੁਸੀਂ ਸਮਰੱਥ ਗੁਰੂ ਹੋ। ਫਿਰ ਜਿੱਥੇ ਵੀ ਗੁਰੂ ਜੀ ਦੇ ਕੌਤਕ ਵੇਖਦਾ ਹੈ ਤੇ ਧੰਨ ਵਾਹਿਗੁਰੂ ਆਖਦਾ ਹੈ। ਆਖੋ ਸਤਨਾਮ। ਮੁਕਤੋ ਸਾਧੂ ਧੂਰੀ ਨਾਵੈ। ਫਿਰ ਮਹਾਰਾਜ ਕਹਿੰਦੇ ਉਹ ਗੁਰਮੁਖ ਜਨਾਂ ਦੇ ਚਰਨਾਂ ਦੀ ਧੂੜ ਲੋਚਦਾ ਹੈ, ਉਹ ਚਰਨਾਂ ਵਿੱਚ ਧੂੜ ਵਿੱਚ ਇਸ਼ਨਾਨ ਕਰਦਾ ਹੈ ਤੇ ਉਹ ਵਿਕਾਰਾਂ ਤੋਂ ਬਚਿਆ ਰਹਿੰਦਾ ਹੈ। ਮੁਕਤੋ ਸਾਧੂ ਧੂਰੀ ਨਾਵੈ। ਜਿਹੜਾ ਮਨੁੱਖ ਗੁਰੂ ਦੀ ਚਰਨ ਧੂੜ ਵਿੱਚ ਇਸ਼ਨਾਨ ਕਰ ਲੈਂਦਾ ਹੈ, ਭਾਵ ਗੁਰਮੁਖ ਜਨਾਂ ਦੀ ਸੰਗਤ ਕਰਦਾ ਹੈ, ਉਹ ਵਿਕਾਰਾਂ ਤੋਂ ਬਚਿਆ ਰਹਿੰਦਾ ਹੈ ਤੇ ਉਹੀ ਮੁਕਤ ਹੋ ਜਾਂਦਾ ਹੈ। ਗੁਰ ਪ੍ਰਸਾਦੀ ਉਤਰੇ ਪਾਰ। ਸਤਿਗੁਰੂ ਸੱਚੇ ਪਾਤਸ਼ਾਹ ਜੀ ਫਰਮਾਨ ਕਰਦੇ ਆ ਕਿ ਉਹ ਗੁਰੂ ਦੀ ਕਿਰਪਾ ਨਾਲ ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦਾ ਹੈ। ਜਦੋਂ ਗੁਰੂ ਜੀ ਦੀ ਬਖਸ਼ਿਸ਼ ਹੁੰਦੀ ਹੈ, ਜਦੋਂ ਗੁਰੂ ਜੀ ਦੀ ਰਹਿਮਤ ਹੁੰਦੀ ਹੈ, ਗੁਰ ਪ੍ਰਸਾਦੀ, ਪ੍ਰਸਾਦੀ ਭਾਵ ਕਿਰਪਾ, ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਰਹਿਮਤ ਕਰਦੇ ਹਨ, ਗੁਰ ਪ੍ਰਸਾਦੀ ਉਤਰੇ ਪਾਰ।
ਭਉ ਭਰਮ ਬਿਨਸੇ ਬੇਕਾਰ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹਦੇ ਅੰਦਰੋਂ ਡਰ, ਭਟਕਣਾ ਆਦਿਕ ਸਾਰੇ ਵਿਕਾਰ ਨਾਸ ਹੋ ਜਾਂਦੇ ਹਨ, ਕਿਉਂਕਿ ਭਟਕਣਾ ਖਤਮ ਹੋ ਜਾਂਦੀ ਹੈ। ਕਿਉਂ ਹੋ ਜਾਂਦੀ ਹੈ? ਕਿਉਂਕਿ ਗੁਰੂ ਜੀ ਦੀ ਰਜ਼ਾ ਵਿੱਚ ਜਿਉਂਦਾ ਉਹ। ਉਹਨੂੰ ਪਤਾ ਹੁੰਦਾ ਹੈ ਵੀ ਜੋ ਗੁਰੂ ਕਰਦਾ ਹੈ ਉਹ ਚੰਗਾ ਕਰਦਾ ਹੈ। ਗੁਰੂ ਤਾਂ ਨਿਰਵੈਰ ਹੈ, ਉਹਦਾ ਕਿਸੇ ਨਾਲ ਵੈਰ ਨਹੀਂ ਹੈ। ਜੋ ਗੁਰੂ ਨੇ ਕਰਨਾ ਹੈ ਸਾਡੇ ਕਰਮਾਂ ਦੇ ਅਨੁਸਾਰ, ਜੈਸਾ ਬੀਜੈ ਸੋ ਲੁਣੈ, ਕਰਮਾ ਸੰਧੜਾ ਖੇਤ। ਜਾਂ ਜਿੱਥੇ ਵੀ ਸਾਡਾ ਅੰਨ ਜਲ ਲਿਖਿਆ, ਜਾਂ ਜਿੱਥੇ ਵੀ ਅਸੀਂ ਜਾਣਾ, ਜਾਂ ਸੰਸਾਰ ਦੇ ਵਿੱਚ ਜਿਹੜੇ ਵੀ ਕਰਮ ਕਰਨੇ ਆ, ਉਹ ਸਭ ਪਰਮਾਤਮਾ ਦੀ ਰਜ਼ਾ ਵਿੱਚ ਹੁੰਦੇ ਹਨ। ਕਿਉਂਕਿ ਜੇ ਉਪਦੇਸ਼ ਦੇ ਕੇ ਉਹ ਚੰਗਾ ਜੀਵਨ ਜਿਉਂਦਾ ਹੈ ਤਾਂ ਵੀ ਸਾਡੇ ਕਰਮ ਬੀਜੇ ਹੋਏ ਅੱਗੇ ਆ ਜਾਂਦੇ ਹਨ, ਸਾਡੇ ਸਾਨੂੰ ਨਾਮ ਦੀ ਦਾਤ ਮਿਲ ਜਾਂਦੀ ਹੈ। ਜਿਨ੍ਹਾਂ ਤੇ ਕਿਰਪਾ ਹੋ ਜਾਂਦੀ ਹੈ, ਮਹਾਰਾਜ ਕਹਿੰਦੇ ਭਉ ਭਰਮ ਬਿਨਸੇ ਬੇਕਾਰ। ਮਹਾਰਾਜ ਕਹਿੰਦੇ ਉਹਨਾਂ ਦੇ ਅੰਦਰ ਦੀ ਭਟਕਣਾ, ਇੱਕ ਭਟਕਣਾ ਹੀ ਹੈ ਨਾ ਜਿਹੜੀ ਟਿਕਣ ਨਹੀਂ ਦਿੰਦੀ। ਆਪਾਂ ਸਾਰੀ ਸੋਚਦੇ ਹਾਂ, ਪਰ ਜਦੋਂ ਆਪਾਂ ਬਾਣੀ ਪੜ੍ਹਦੇ ਹਾਂ ਫਿਰ ਪਤਾ ਲੱਗਦਾ ਵੀ ਨਹੀਂ ਨਹੀਂ, ਸਤਿਗੁਰੂ ਸੱਚੇ ਪਾਤਸ਼ਾਹ ਤੇ ਕਹਿੰਦੇ ਆ, ਨੱਖ ਨੱਥ ਖਸਮ ਹੱਥ ਕਿਰਤ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸੱਚ ਹੀ। ਕੋਈ ਨਾ ਕੋਈ ਵਿਧ ਬਣਦੀ ਹੈ ਜੋ ਵੀ ਅਸੀਂ ਕਰਮ ਕਰ ਰਹੇ ਹਾਂ, ਪਰ ਇਹੀ ਕਹਿਣਾ ਚਾਹੀਦਾ ਕਿ ਸੱਚੇ ਪਾਤਸ਼ਾਹ ਜੋ ਤੁਸੀਂ ਕਰ ਰਹੇ ਹੋ ਉਹ ਚੰਗਾ ਕਰ ਰਹੇ ਹੋ, ਕਿਉਂਕਿ ਪਰਮਾਤਮਾ ਜੋ ਵੀ ਕਰਦਾ ਹੈ ਉਹ ਚੰਗਾ ਕਰਦਾ ਹੈ। ਸਦਾ ਪਰਮੇਸ਼ਵਰ ਦੇ ਸ਼ੁਕਰਾਨੇ 'ਚ ਰਹਿਣਾ ਚਾਹੀਦਾ। ਫਿਰ ਜਿਹੜੀ ਦਾਤ ਸਾਨੂੰ ਕਈ ਵਾਰੀ ਦੁੱਖ ਜਾਪਦੀ ਆ ਉਹ ਸੁੱਖ ਬਣ ਜਾਂਦੀ ਆ। ਆਖੋ ਸਤਨਾਮ। ਦੁੱਖ ਦਾਰੂ ਸੁਖ ਰੋਗ ਪਿਆ, ਜਾ ਸੁਖ ਤਾਮ ਨਾ ਹੋਈ, ਗੁਰ ਪ੍ਰਸਾਦੀ ਉਤਰੇ ਪਾਰ, ਭਉ ਭਰਮ ਬਿਨਸੇ ਬੇਕਾਰ। ਮਨ ਤਨ ਅੰਤਰ ਬਸੇ ਗੁਰ ਚਰਨਾ। ਜਦੋਂ ਗੁਰੂ ਜੀ ਦੇ ਚਰਨ ਸਾਡੇ ਮਨ ਵਿੱਚ ਵਸ ਗਏ, ਅੰਦਰ ਵਸ ਗਏ, ਭਾਵ ਜਦੋਂ ਗੁਰੂ ਜੀ ਦਾ ਗਿਆਨ ਸਾਡੇ ਅੰਦਰ ਵਸ ਗਿਆ, ਜਦੋਂ ਅਸੀਂ ਬਾਣੀ ਸੁਣੀ, ਬਾਣੀ ਪੜ੍ਹੀ, ਮਨ ਵਿੱਚ ਤਨ ਵਿੱਚ ਗੁਰੂ ਦੇ ਚਰਨ ਜਦੋਂ ਟਿਕ ਗਏ, ਜਦੋਂ ਮਨ ਵਿੱਚ ਬਾਣੀ ਆ ਗਈ, ਮਨ ਵਿੱਚ ਸਾਡੇ ਸਿਮਰਨ ਆ ਗਿਆ, ਤੇ ਤਨ ਤੇ ਆਪੇ ਤੰਦਰੁਸਤ ਹੋ ਜਾਣਾ, ਕਿਉਂਕਿ ਮਨ ਰਾਜੀ ਹੈ ਤੇ ਤਨ ਵੀ ਰਾਜੀ ਹੈ। ਮਨ ਸੁੱਕਾ ਤੇ ਤਨ ਵੀ ਤੰਦਰੁਸਤ ਨਹੀਂ ਦਿਸਦਾ। ਜਿਹਦਾ ਮਨ ਹਰਿਆ ਭਰਿਆ, ਜਦੋਂ ਮਨ ਵਿੱਚ ਖੁਸ਼ੀਆਂ ਖੇੜੇ ਹੁੰਦੇ ਆ, ਉਦੋਂ ਚਿਹਰੇ ਦੀ ਰੌਣਕ ਹੋਰ ਤਰ੍ਹਾਂ ਦੀ ਹੁੰਦੀ ਹੈ।
ਤੇ ਜਦੋਂ ਮਨ ਉਦਾਸ ਹੁੰਦਾ ਉਦੋਂ ਚਿਹਰੇ ਦੀ ਰੌਣਕ ਹੋਰ ਤਰ੍ਹਾਂ ਦੀ ਹੁੰਦੀ ਹੈ, ਉਦੋਂ ਚਿਹਰਾ ਮੁਰਝਾ ਜਾਂਦਾ ਬੰਦੇ ਦਾ। ਇਸੇ ਤਰ੍ਹਾਂ ਗੁਰੂ ਜੀ ਦਾ ਉਪਦੇਸ਼ ਲੈ ਕੇ ਇਹੋ ਜਿਹਾ ਇੱਕ ਖੇੜਾ ਆਉਂਦਾ, ਇਹੋ ਜਿਹੀ ਇੱਕ ਸੋਝੀ, ਇੱਕ ਸਮਝ ਆ ਜਾਂਦੀ ਹੈ। ਮਨ ਤਨ ਅੰਤਰ ਬਸੇ ਗੁਰ ਚਰਨਾ, ਨਿਰਭੈ ਸਾਧ ਪਰੇ ਹਰ ਸਰਨਾ। ਉਹ ਸੰਤ ਜਨਾਂ ਨੂੰ, ਉਹ ਗੁਰਮੁਖ ਜਨਾਂ ਨੂੰ ਉਹ ਸ਼ਾਂਤੀ ਦੇ ਸੋਮੇ ਬਣ ਜਾਂਦੇ ਆ ਤੇ ਉਹ ਸਦਾ ਪਰਮਾਤਮਾ ਦੀ ਸ਼ਰਨ ਵਿੱਚ ਪਏ ਰਹਿੰਦੇ ਆ, ਕਿਉਂਕਿ ਪਰਮਾਤਮਾ ਦੀ ਸ਼ਰਨ ਵਿੱਚ ਕੋਈ ਡਰ ਹੀ ਨਹੀਂ ਹੈ। ਗੁਰਸਿੱਖ ਜਦੋਂ ਬੰਦਾ ਬਣ ਜਾਂਦਾ ਨਾ, ਗੁਰੂ ਦੀ ਸ਼ਰਨ ਵਿੱਚ ਪੈ ਜਾਂਦਾ ਹੈ, ਰਜਾ ਵਿੱਚ ਰਹਿਣਾ ਸਿੱਖ ਜਾਂਦਾ ਹੈ, ਗੁਰੂ ਦਾ ਸੇਵਕ ਬਣ ਜਾਂਦਾ ਹੈ, ਫਿਰ ਉਹਨੂੰ ਕੋਈ ਵੀ ਡਰ ਪੋ ਨਹੀਂ ਸਕਦਾ, ਕਿਉਂਕਿ ਉਹਦਾ ਭਰੋਸਾ ਗੁਰੂ ਤੇ ਹੈ। ਉਹਨੇ ਗੁਰੂ ਤੇ ਛੱਡ ਦਿੱਤਾ। ਇੱਕ ਵਾਰੀ ਗੁਰੂ ਤੇ ਛੱਡ ਕੇ ਵੇਖ ਵੀ ਕੱਚਾ ਹੈ ਤਾਂ ਵੀ ਤੇਰੀ ਰਜਾ ਹੈ, ਪੱਕਾ ਹੈ ਤਾਂ ਵੀ ਤੇਰੀ ਰਜਾ ਹੈ, ਪੁੱਤਰ ਹੈ ਤਾਂ ਵੀ ਤੇਰੀ ਰਜਾ ਹੈ, ਧੀ ਹੈ ਤਾਂ ਵੀ ਤੇਰੀ ਰਜਾ ਹੈ। ਆਪਾਂ ਨੂੰ ਕੀ ਪਤਾ ਕਿਹੜੇ ਬਹਾਨੇ ਪ੍ਰਮਾਤਮਾ ਨੇ ਸੁੱਖ ਦੇਣਾ ਹੈ ਸਾਨੂੰ। ਕਈ ਵਾਰੀ ਦਾਤਾਂ ਨਾ ਦੇ ਕੇ ਵੀ ਸਾਡੀ ਜ਼ਿੰਦਗੀ 'ਚ ਆਮ ਲੋਕਾਂ ਨਾਲੋਂ ਸੁੱਖ ਹੁੰਦਾ ਹੈ। ਸਾਡੇ ਨਾਲੋਂ ਵੱਧ ਧਨੀ ਬੰਦਾ ਦੁਖੀ ਹੋ ਸਕਦਾ, ਸਾਡੇ ਕੋਲੇ ਧਨ ਬਹੁਤ ਥੋੜ੍ਹਾ ਹੈ ਪਰ ਅਸੀਂ ਸੁਖੀ ਹਾਂ। ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਜ਼ਰੂਰੀ ਨਹੀਂ, ਧਨੀ ਵੀ ਸੁਖੀ ਹੋ ਸਕਦਾ ਹੈ, ਬਿਨਾਂ ਧਨ ਤੋਂ ਵੀ ਸੁਖੀ ਹੋ ਸਕਦਾ ਹੈ, ਸੁੱਖ ਪਰਮਾਤਮਾ ਨੇ ਦੇਣਾ ਹੈ। ਨਿਰਭੈ ਸਾਧ ਪਰੇ ਹਰ ਸਰਨਾ, ਜਦੋਂ ਸ਼ਰਨ ਵਿੱਚ ਪੈ ਗਏ ਭਾਈ ਫਿਰ ਕੋਈ ਵੀ ਡਰ ਪੋ ਨਹੀਂ ਸਕਦਾ ਹੈ। ਆਨੰਦ ਸਹਿਜ ਰਸ ਸੂਖ ਕਨੇਰੇ, ਕਿਉਂਕਿ ਉਹਨਾਂ ਦੇ ਅੰਦਰ ਇੱਕ ਆਤਮ ਗਡੋਲਤਾ ਦੇ ਅਨੇਕਾਂ ਆਨੰਦ ਤੇ ਸੁੱਖ ਬਣੇ ਰਹਿੰਦੇ ਹਨ। ਆਨੰਦ ਸਹਿਜ ਰਸ ਸੂਖ ਕਨੇਰੇ, ਕਨੇਰੇ ਬਹੁਤ ਤਰ੍ਹਾਂ ਦੇ ਸੁੱਖ ਫਿਰ ਸਤਿਗੁਰੂ ਸੱਚੇ ਪਾਤਸ਼ਾਹ ਬਖਸ਼ ਦਿੰਦੇ ਆ। ਫਿਰ ਸਾਡੇ ਵੈਰੀ ਜਿਹੜੇ ਸਾਨੂੰ ਤੰਗ ਕਰਦੇ ਆ, ਦੁਸ਼ਮਣ ਦੂਖ ਨਾ ਆਵੈ ਨੇਰੇ। ਤੇ ਕਈ ਸ਼ਬਦ ਗੁਰਬਾਣੀ ਦੇ ਇਹੋ ਜਿਹੇ ਹੁੰਦੇ ਆ ਜਿਹੜੇ ਸਾਨੂੰ ਆਪਣੇ ਆਪ ਵੀ ਥੋੜ੍ਹੀ ਥੋੜ੍ਹੀ ਸਮਝ ਉਹਨਾਂ ਦੀ ਪਈ ਜਾਂਦੀ ਰਹਿੰਦੀ ਹੈ। ਜੇ ਅਸੀਂ ਹੁਣ ਰੋਜ਼ ਗੁਰੂ ਸਾਹਿਬ ਜੀ ਦੇ ਚਰਨਾਂ 'ਚ ਬਹਿੰਦੇ ਆ, ਸੁਣਦੇ ਰਹਿੰਦੇ ਆ, ਫਿਰ ਜਦੋਂ ਸਹਿਜ ਪਾਠ ਅਖੰਡ ਪਾਠ ਸਾਹਿਬ ਵੀ ਚੱਲਦਾ ਕਈ ਵਾਰੀ ਫਿਰ ਵੀ ਸਾਨੂੰ ਸ਼ਬਦ ਆ ਜਿਹੜੇ ਉਹ ਸਮਝ ਵਿੱਚ ਆਈ ਜਾਂਦੇ ਆ, ਜਿਹੜੇ ਧਿਆਨ ਨਾਲ ਸੁਣਦੇ ਆ ਆਪਾਂ। ਜਦੋਂ ਆਪਾਂ ਰੋਜ਼ ਰਿਪੀਟ ਕਰਦੇ ਰਹਿੰਦੇ ਆ, ਰੋਜ਼ ਸੁਣਦੇ ਰਹਿੰਦੇ ਆ, ਫਿਰ ਜਦੋਂ ਤੁਹਾਡੇ ਘਰ ਪਾਠ ਵੀ ਚੱਲਦਾ, ਸਹਿਜ ਪਾਠ ਚੱਲਦਾ, ਅਖੰਡ ਪਾਠ ਸਾਹਿਬ ਚੱਲਦਾ, ਤਾਂ ਆਪਣੇ ਚੇਤੇ ਆ ਜਾਂਦੀ ਗੱਲ ਵੀ ਇੱਦਾਂ ਸੁਣੀ ਸੀ ਵਿਚਾਰ। ਕਈ ਸ਼ਬਦ ਇਹੋ ਜਿਹੇ ਆ ਜਿਹੜੇ ਸੌਖੇ ਸਮਝ ਵਿੱਚ ਆ ਜਾਂਦੇ ਆ, ਕਈ ਸ਼ਬਦ ਇਹੋ ਜਿਹੇ ਵੀ ਹੈ ਜਿਹੜੇ ਕਈ ਵਾਰੀ ਸਾਨੂੰ ਵੀ ਮਸਾਂ ਸਮਝਣੇ ਪੈਂਦੇ ਆ, ਨਹੀਂ ਸਮਝ ਆਉਂਦੀ ਵੀ ਇਹਦਾ ਅਰਥ ਕੀ ਬਣਦਾ, ਕੀ ਲਿਖਿਆ। ਫਿਰ ਹੌਲੀ ਹੌਲੀ ਵੇਖ ਕੇ ਫਿਰ ਪਤਾ ਲੱਗਦਾ ਵੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਇਸ ਸ਼ਬਦ ਵਿੱਚ ਆ ਕਹਿੰਦੇ ਆ।
ਆਨੰਦ ਸਹਿਜ ਰਸ ਸੂਖ ਘਨੇਰੇ। ਮਹਾਰਾਜ ਕਹਿੰਦੇ ਆਨੰਦ ਹੀ ਆਨੰਦ ਹੈ, ਸਹਿਜ ਤੇ ਹੀ ਸਹਿਜਤਾ, ਤੂੰ ਜੁੜ ਕੇ ਵੇਖ, ਰਸ ਹੀ ਰਸ ਹੈ, ਅਨੇਕਾਂ ਸੁੱਖ ਨੇ। ਮਹਾਰਾਜ ਕਹਿੰਦੇ ਆਨੰਦ ਸਹਿਜ ਰਸ ਸੂਖ ਘਨੇਰੇ, ਦੁਸ਼ਮਣ ਦੁੱਖ ਨਾ ਆਵੈ ਨੇਰੇ। ਮਹਾਰਾਜ ਕਹਿੰਦੇ ਕੋਈ ਵੀ ਬੈਰੀ ਦੁੱਖ ਉਹਨਾਂ ਦੇ ਨੇੜੇ ਨਹੀਂ ਢੁੱਕ ਸਕਦਾ। ਦੁਸ਼ਮਣ ਦੁੱਖ ਨਾ ਆਵੈ ਨੇੜੇ, ਤੇ ਉਹਨਾਂ ਉੱਤੇ ਆਪਣਾ ਦਬਾਅ ਨਹੀਂ ਪਾ ਸਕਦਾ। ਕਿਹਾ ਨਾ ਵੀ ਦਬਾਅ ਪੈ ਗਿਆ ਬੰਦਾ ਫੇਰ ਹੀ ਉਹਨਾਂ ਵਿੱਚ ਘਿਰ ਜਾਂਦਾ। ਬਸ ਉਹਨੂੰ ਇੰਨਾ ਕੁ ਗਿਆਨ ਹੋ ਜਾਂਦਾ ਕਿ ਕੋਈ ਵੀ ਉੱਤੇ ਦਬਾਅ ਨਹੀਂ ਪਾ ਸਕਦਾ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਅਸਲ ਬੈਰੀ ਤਾਂ ਇਹ ਆ ਜੋ ਸਾਡੇ ਜੀਵਨ ਨੂੰ ਜਦੋਂ ਆਪੇ ਤੋਂ ਬਾਹਰ ਹੋ ਜਾਂਦੇ ਆ, ਸਾਡੇ ਜੀਵਨ ਨੂੰ ਖਰਾਬ ਕਰਦੇ ਆ। ਮਹਾਰਾਜ ਕਹਿੰਦੇ ਇਹ ਦੁੱਖ ਫਿਰ ਤੇਰੇ ਨੇੜੇ ਨਹੀਂ ਆਉਂਦੇ, ਦੁਸ਼ਮਣ ਦੁੱਖ ਨਾ ਆਵੈ ਨੇਰੇ। ਗੁਰ ਪੂਰੈ ਆਪਣੇ ਕਰ ਰਾਖੇ। ਪੂਰੇ ਗੁਰੂ ਨੇ ਜਿਨ੍ਹਾਂ ਨੂੰ ਆਪਣੇ ਬਣਾ ਲਿਆ, ਉਹਨਾਂ ਦੀ ਰੱਖਿਆ ਕੀਤੀ। ਜਦੋਂ ਆਪਾਂ ਗੁਰੂ ਦੇ ਬਣ ਗਏ, ਗੁਰੂ ਨੇ ਅਪਣਾ ਲਿਆ, ਆਪਾਂ ਨੂੰ ਬਣਾ ਲਿਆ, ਫਿਰ ਮਹਾਰਾਜ ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਜਦੋਂ ਸਾਡੀ ਪ੍ਰੀਤ ਬਣ ਗਈ, ਫਿਰ ਜੋ ਆਪਣੇ ਠਾਕੁਰ ਮਾਲਕ ਤੋਂ, ਆਪਣੇ ਪਿਤਾ ਤੋਂ ਪੁੱਤਰ ਮੰਗਦਾ ਹੈ ਤੇ ਸਤਿਗੁਰੂ ਸੱਚੇ ਪਾਤਸ਼ਾਹ ਬਖਸ਼ਿਸ਼ ਕਰਦੇ ਹਨ। ਗੁਰ ਪੂਰੈ ਆਪਣੇ ਕਰ ਰਾਖੇ, ਹਰ ਨਾਮ ਜਪਤ ਕਿਲ ਵਿਖ ਸਭ ਲਾਥੇ। ਇਸ ਤਰ੍ਹਾਂ ਮਹਾਰਾਜ ਕਹਿੰਦੇ ਭਾਈ ਪਰਮਾਤਮਾ ਦਾ ਨਾਮ ਜਪਦਿਆਂ ਉਹਨਾਂ ਦੇ ਸਾਰੇ ਪਾਪ ਦੂਰ ਹੋ ਜਾਂਦੇ ਹਨ। ਇੱਥੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਵੀ ਨਾਮ ਜਪਦਿਆਂ ਵੀ ਨਾਮ ਜ਼ਰੂਰ, ਭਾਵੇਂ ਥੋੜਾ ਸਮਾਂ ਕੱਢੀਏ। ਏਕ ਘਰੀ ਆਧੀ ਕਰੀ ਆਧੀ ਹੂੰ ਫੁਨ ਆਦ, ਭਗਤਨ ਸੇਤੀ ਗੋਸ਼ਟੇ ਜੋ ਕੀਨੇ ਸੋਲਾ। ਮਹਾਰਾਜ ਕਹਿੰਦੇ ਜਪ ਕੇ ਵੇਖੋ, ਭਾਵੇਂ ਥੋੜਾ ਸਮਾਂ ਜਪੋ, ਰੋਜ਼ ਦਸ ਮਿੰਟ ਜਪੋ, ਪੰਜ ਮਿੰਟ ਜਪੋ, ਵੀਹ ਮਿੰਟ ਜਪੋ, ਤੇ ਹੌਲੀ ਹੌਲੀ ਐਡੀ ਬਖਸ਼ਿਸ਼ ਹੋ ਜਾਂਦੀ ਹੈ। ਇੱਥੇ ਗੁਰੂ ਦੇ ਪਿਆਰੇ ਵੀਰ ਭੈਣਾਂ ਸਵਾ ਸਵਾ ਲੱਖ ਵੀ ਮੂਲ ਮੰਤਰ ਦਾ ਜਾਪ ਕਰ ਦਿੰਦੇ ਆ। ਆਖੋ ਸਤਨਾਮ। ਜਦੋਂ ਪਿਆਰ ਬਣ ਗਿਆ, ਜਦੋਂ ਪਤਾ ਲੱਗ ਗਿਆ ਵੀ ਪਾਵਰ ਕਿੰਨੀ ਹੈ, ਸ਼ਕਤੀ ਕਿੰਨੀ ਹੈ, ਉਸ ਪਰਮਾਤਮਾ ਦੀ ਕਲਾ ਕਿੱਡੀ ਵੱਡੀ ਹੈ, ਉਹ ਕਿੱਡੀ ਕੁ ਸਮਰੱਥਾ ਵਾਲਾ ਹੈ ਗੁਰੂ, ਜਦੋਂ ਪਤਾ ਲੱਗ ਜਾਂਦਾ ਫਿਰ ਹਰ ਨਾਮ ਜਪਤ ਕਿਲ ਵਿਖ ਸਭ ਲਾਥੇ। ਮਹਾਰਾਜ ਕਹਿੰਦੇ ਫਿਰ ਕਿਲ ਵਿਖ ਪਾਪ ਸਾਰੇ ਉਹਦੇ ਭਾਈ ਦੂਰ ਹੋ ਜਾਂਦੇ ਹਨ। ਸੰਤ ਸਾਜਨ ਸਿੱਖ ਭਏ ਸੁਹੇਲੇ। ਐਦਾਂ ਫਿਰ ਸੰਤ ਜਨ ਸੱਜਣ ਸਿੱਖ ਸੁਖੀ ਜੀਵਨ ਵਾਲੇ ਬਣ ਜਾਂਦੇ ਆ। ਸੰਤ ਸਾਜਨ ਸਿੱਖ ਭਏ ਸੁਹੇਲੇ, ਫਿਰ ਗੁਰੂ ਜੀ ਦੇ ਸਿੱਖ ਸੇਵਕ ਸੰਤ ਜਨਾਂ ਦਾ ਜੀਵਨ ਸੁਖੀ ਹੋ ਜਾਂਦਾ ਹੈ। ਗੁਰ ਪੂਰੈ ਪ੍ਰਭ ਸਿਉ ਲੈ ਮੇਲੇ। ਜਿਨ੍ਹਾਂ ਨੂੰ ਪੂਰੇ ਗੁਰੂ ਨੇ ਪਰਮਾਤਮਾ ਨਾਲ ਲਿਆ ਕੇ ਜੋੜ ਦਿੱਤਾ, ਪਰਮਾਤਮਾ ਨਾਲ ਮਿਲਾ ਦਿੱਤਾ, ਫਿਰ ਕੀ ਹੁੰਦਾ ਜੀ? ਜਨਮ ਮਰਨ ਦੁੱਖ ਫਾਹਾ ਕਾਟਿਆ। ਫਿਰ ਸਭ ਤੋਂ ਵੱਡਾ ਦੁੱਖ ਹੈ ਜਿਹੜਾ ਜਨਮ ਮਰਨ ਦੇ ਗੇੜ ਦਾ। ਚੁਰਾਸੀ ਲੱਖ ਜੋਨਾ ਪਾਈ ਮਾਨਸ ਕੋ ਪ੍ਰਭ ਦੀ ਵਡਿਆਈ। ਫਿਰ ਅਨੇਕਾਂ ਨਹੀਂ ਜੂਨਾਂ ਵਿੱਚ ਭਟਕਣਾ ਪੈਂਦਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਆ, ਜਦੋਂ ਆਪਾਂ ਬਾਣੀ ਵਿੱਚ ਪੜ੍ਹਦੇ ਆ, ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਭਏ ਮੀਨ ਕੁਰੰਗਾ, ਕਈ ਜਨਮ ਹੈ ਬ੍ਰਿਖ ਜੋਇਓ। ਕਿੰਨੀਆਂ ਜੂਨਾਂ ਵਿੱਚ ਪੈਣਾ ਪੈਂਦਾ। ਮਹਾਰਾਜ ਕਹਿੰਦੇ ਆ ਇਹ ਜਨਮ ਮਰਨ ਦਾ ਗੇੜ, ਵਾਰ-ਵਾਰ ਗਰਭ ਧਾਰਨ ਕਰਨਾ, ਇਹ ਤੋਂ ਮਹਾਰਾਜ ਕਹਿੰਦੇ ਆ ਵੀ ਖਹਿੜਾ ਛੁੱਟ ਸਕਦਾ ਹੈ ਜੇ ਤੂੰ ਆਪਣਾ ਵਧੀਆ ਜੀਵਨ ਗੁਰੂ ਜੀ ਦੇ ਲੜ ਲਾ ਕੇ ਬਤੀਤ ਕਰਦਾ ਹੈ। ਜਨਮ ਮਰਨ ਦੁੱਖ ਫਾਹਾ ਕਾਟਿਆ। ਫਿਰ ਮਹਾਰਾਜ ਕਹਿੰਦੇ ਉਹਨਾਂ ਦੇ ਜਨਮ ਮਰਨ ਦੇ ਗੇੜ ਦੇ ਦੁੱਖਾਂ ਦੀ ਫਾਹੀ ਗੁਰੂ ਸਾਹਿਬ ਜੀ ਕੱਟ ਦਿੰਦੇ ਹਨ। ਕਹੋ ਨਾਨਕ ਗੁਰ ਪੜਦਾ ਢਾਕਿਆ। ਇਸ ਤਰ੍ਹਾਂ ਫਿਰ ਸਤਿਗੁਰੂ ਸੱਚੇ ਪਾਤਸ਼ਾਹ ਆਪਣੇ ਸੇਵਕਾਂ ਦਾ ਪਰਦਾ ਢੱਕ ਲੈਂਦੇ ਹਨ ਤੇ ਗੁਰੂ ਨੇ ਪੱਤ ਰੱਖ ਲਈ, ਗੁਰੂ ਜੀ ਨੇ ਇੱਜ਼ਤ ਰੱਖ ਲਈ। ਪਰਭਾਤੀ ਮਹੱਲਾ ਪੰਜਵਾਂ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਫਰਮਾਨ ਕਰਦੇ ਹਨ, ਜਦੋਂ ਪੂਰੇ ਗੁਰੂ ਨੇ ਨਾਮ ਦਾ ਖਜ਼ਾਨਾ ਬਖਸ਼ ਦਿੱਤਾ, ਸਤਿਗੁਰ ਪੂਰੈ ਨਾਮ ਦੀਆ। ਜਦੋਂ ਪੂਰੇ ਗੁਰੂ ਨੇ ਪਰਮਾਤਮਾ ਦਾ ਨਾਮ ਰੂਪੀ ਖਜ਼ਾਨਾ ਸਾਨੂੰ ਬਖਸ਼ ਦਿੱਤਾ ਤੇ ਫਿਰ ਕਾਹਦੀ ਘਾਟ ਰਹਿਣੀ ਹੈ? ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੈ ਸੂਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਸਭ ਚਿੰਤਾ ਦੂਰ ਹੋ ਜਾਂਦੀ ਹੈ। ਪਰ ਸਾਥੋਂ ਸ਼ਬਦ ਨਾਲ ਨਹੀਂ ਜੁੜਿਆ ਜਾਂਦਾ, ਸਾਥੋਂ ਸਿਮਰਨ ਨਾਲ ਨਹੀਂ ਜੁੜਿਆ ਜਾਂਦਾ। ਆਪਾਂ ਕਹਿੰਦੇ ਮੈਂ ਜਾਣਾ ਬਹੁਤ ਹਾਂ, ਸਾਡਾ ਮਨ ਨਹੀਂ ਟਿਕਦਾ। ਜਦੋਂ ਮਨ ਟਿਕ ਗਿਆ, ਗੁਰੂ ਜੀ ਤੇ ਭਰੋਸਾ ਵੱਜ ਗਿਆ, ਆਨੰਦ ਮੰਗਲ ਕਲਿਆਣ ਸਦਾ ਸੁਖ, ਕਾਰਜ ਸਗਲਾ ਰਾਸ ਥੀਆ। ਫਿਰ ਉਹਨਾਂ ਦੇ ਅੰਦਰ ਆਨੰਦ, ਖੁਸ਼ੀ, ਸ਼ਾਂਤੀ, ਇਹੀ ਲੱਭਦਾ ਨਾ ਮਨੁੱਖ। ਭੱਜਦਾ ਦਿਨ ਰਾਤ ਵੀ ਸ਼ਾਂਤੀ ਮਿਲੇ। ਬੰਦਾ ਸੋਚਦਾ ਹੁਣ ਸ਼ਾਂਤੀ ਮਿਲ ਜੇਗੀ। ਬੱਚਾ ਹੁੰਦਾ ਨੌਕਰੀ ਮਿਲ ਜੇ ਸ਼ਾਂਤੀ ਮਿਲ ਜੇਗੀ। ਫਿਰ ਵਿਆਹ ਸ਼ਾਦੀ ਹੋ ਜਾਂਦਾ, ਸੋਚਦਾ ਸ਼ਾਂਤੀ ਮਿਲ ਜੇਗੀ। ਫਿਰ ਬੱਚੇ ਹੋ ਜਾਣਗੇ, ਕੋਈ ਬੱਚੇ ਦੀ ਦਾਤ ਬਖਸ਼ ਦੇ ਪਰਮਾਤਮਾ, ਬਸ ਫਿਕਰ ਨਹੀਂ ਰਹਿਣਾ, ਕੋਈ ਸ਼ਾਂਤੀ ਹੋ ਜਾਏਗੀ। ਫਿਰ ਉਹਨਾਂ ਨੂੰ ਵਿਆਹੁਣ ਦਾ ਫਿਕਰ ਲੱਗ ਜਾਂਦਾ। ਫਿਰ ਅੱਗੇ ਤੋਂ ਅੱਗੇ ਇਹ ਚਿੰਤਾ ਮੁੱਕਦੀ ਨਹੀਂ ਹੈ। ਤੇ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਆ ਫਿਰ ਜਦੋਂ ਨਾਮ ਦੀ ਦਾਤ ਸਤਿਗੁਰੂ ਜੀ ਬਖਸ਼ ਦਿੰਦੇ ਆ ਤੇ ਉਹਨਾਂ ਦੇ ਅੰਦਰ ਆਨੰਦ, ਖੁਸ਼ੀ, ਸ਼ਾਂਤੀ ਅਤੇ ਸਦਾ ਦਾ ਸੁੱਖ ਬਣ ਜਾਂਦਾ, ਜਿਹੜਾ ਕਦੇ ਮਿਟਣ ਵਾਲਾ ਨਹੀਂ। ਜੋ ਸੁੱਖ ਕੋ ਚਾਹੈ ਸਦਾ, ਸਦਾ ਦਾ ਸੁੱਖ, ਇੱਕ ਦਿਨ ਦਾ ਨਹੀਂ, ਦੋ ਦਿਨ ਦਾ ਨਹੀਂ। ਕੀ ਕਰਨਾ ਪਏਗਾ? ਸ਼ਰਨ ਰਾਮ ਕੀ ਲੇਹ। ਜੋ ਸੁਖ ਕੋ ਚਾਹੈ ਸਦਾ ਸ਼ਰਨ ਰਾਮ ਕੀ ਲੇਹ। ਵੀ ਪ੍ਰਮਾਤਮਾ ਦੀ ਓਟ ਲੈ, ਪ੍ਰਮਾਤਮਾ ਦੀ ਸ਼ਰਨ ਲੈ, ਫਿਰ ਆਨੰਦ ਮੰਗਲ ਕਲਿਆਣ ਸਦਾ ਸੁਖ ਕਾਰਜ ਸਗਲਾ ਰਾਸਤੀ ਹੈ। ਫਿਰ ਮਹਾਰਾਜ ਕਹਿੰਦੇ ਆਨੰਦ, ਖੁਸ਼ੀ, ਸ਼ਾਂਤੀ, ਸਦਾ ਸੁਖ ਬਣ ਜਾਂਦਾ ਤੇ ਉਹਨਾਂ ਦੀ ਜ਼ਿੰਦਗੀ ਦਾ ਸਾਰਾ ਮਨੋਰਥ ਹੈ ਜਿਹੜਾ ਉਹ ਸਫਲ ਹੋ ਜਾਂਦਾ ਹੈ। ਚਰਨ ਕਮਲ ਗੁਰ ਕੇ ਮਨ ਬੂਠੇ, ਭਾਵ ਗੁਰੂ ਜੀ ਦੇ ਚਰਨ ਕਮਲ ਅੰਦਰ ਬੂਠੇ, ਭਾਵ ਅੰਦਰ ਵਸ ਗਏ। ਜਿਸ ਮਨੁੱਖ ਦੇ ਮਨ ਵਿੱਚ ਗੁਰੂ ਦੇ ਸੋਹਣੇ ਚਰਨ ਵਸ ਗਏ, ਗੁਰੂ ਜੀ ਦਾ ਗਿਆਨ ਵਸ ਗਿਆ। ਫਿਰ ਮਹਾਰਾਜ ਕਹਿੰਦੇ ਆ ਦੁੱਖ ਦਰਦ ਭਰਮ ਬਿਨਸੇ ਝੂਠੇ, ਉਹਨਾਂ ਦੇ ਸਾਰੇ ਦੁੱਖ ਦੂਰ ਹੋ ਜਾਂਦੇ ਹਨ ਤੇ ਫਿਰ ਨਾਸ਼ਵੰਤ ਪਦਾਰਥਾਂ ਦੀ ਖਾਤਰ ਸਾਰੀਆਂ ਭਟਕਣਾ ਅੰਦਰੋਂ ਮੁੱਕ ਜਾਂਦੀਆਂ ਹਨ। ਫਿਰ ਉਹ ਉਹਨਾਂ ਨਹੀਂ ਜੁੜਦਾ, ਭਾਵੇਂ ਸਰਦਾ ਨਹੀਂ ਆਪਾਂ ਨੂੰ ਪਦਾਰਥਾਂ ਬਿਨਾਂ, ਪਰ ਉਹ ਇੰਨਾ ਜ਼ਰੂਰ ਸਮਝਦਾ ਵੀ ਇਹ ਨਾਸ਼ਵੰਤ ਹੈ, ਇਹ ਮੇਰੇ ਵਰਤਣ ਲਈ ਸਭ ਕੁਝ, ਘਰ ਵੀ, ਮਾਇਆ ਵੀ, ਜੋ ਵੀ ਹੈ, ਇਹ ਸਭ ਨੇ ਮੈਨੂੰ ਛੱਡ ਜਾਣਾ ਇੱਕ ਦਿਨ। ਪਰ ਨਾਲ ਕੀ ਜਾਣਾ? ਜੈ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਵੀ ਸਾਥ ਜਾਣ ਵਾਲੀ ਇਹ ਚੀਜ਼ ਹੈ, ਇਹਨਾਂ ਨੂੰ ਤੂੰ ਵਰਤ ਲੈ, ਆਨੰਦ ਲੈ ਲੈ, ਇਹਨਾਂ ਇਹਨਾਂ ਨਾਲ ਆਪਦਾ ਜੀਵਨ ਬਸਰ ਕਰ, ਪਰ ਇਹ ਨਾਸ਼ਵੰਤ ਨੇ। ਮਹਾਰਾਜ ਕਹਿੰਦੇ ਆ ਵੀ ਇੰਨਾ ਕੁ ਚੇਤੇ ਰੱਖ, ਦੁੱਖ ਦਰਦ ਭਰਮ, ਇਹ ਭਰਮ ਉਹਦਾ ਫਿਰ ਖਤਮ ਹੋ ਜਾਂਦਾ, ਮੁੱਕ ਜਾਂਦਾ, ਅੰਦਰੋਂ ਭਟਕਣਾ ਮੁੱਕ ਜਾਂਦੀ ਹੈ। ਫਿਰ ਮਹਾਰਾਜ ਕਹਿੰਦੇ ਕੀ ਕਰਿਆ ਕਰ? ਨਿਤ ਉੱਠ ਗਾਵੋ ਪ੍ਰਭ ਕੀ ਬਾਣੀ। ਸਦਾ ਉੱਠ ਕੇ ਨਿਤ ਆਹਰ ਨਾਲ ਪਰਮਾਤਮਾ ਜੀ ਦੀ ਸਿਫਤ ਸਲਾਹ ਦੀ ਬਾਣੀ ਗਾਇਆ ਕਰ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉੱਠ ਹਰ ਨਾਮ ਧਿਆਵੈ। ਉਦਮ ਕਰੇ ਭਲਕੇ ਪ੍ਰਭਾਤੀ ਇਸ਼ਨਾਨ ਕਰੈ, ਅੰਮ੍ਰਿਤਸਰ ਨਾਵੈ। ਆ ਵੀ ਅੰਮ੍ਰਿਤਸਰ ਦਾ ਸਰੋਵਰ ਹੈ, ਸਤਸੰਗ ਰੂਪੀ ਸਰੋਵਰ। ਇੱਕ ਤੇ ਆਪਾਂ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਸਰੋਵਰ ਹੈ, ਇਸ਼ਨਾਨ ਕਰਨ ਜਾਂਦੇ ਆ, ਬਾਣੀ ਸੁਣਦੇ ਆ, ਸਰਵਣ ਕਰਦੇ ਆ। ਇੱਕ ਇਹ ਵੀ ਰਾਮ ਦੇ ਦਾਸਾਂ ਦਾ ਸਰੋਵਰ ਹੈ ਸਤਸੰਗ। ਇੱਥੇ ਆ ਕੇ ਵੀ ਸਾਡੇ ਮਨ ਦਾ ਇਸ਼ਨਾਨ ਹੁੰਦਾ ਹੈ। ਘਰੇ ਅਸੀਂ ਤਨ ਦਾ ਇਸ਼ਨਾਨ ਕਰਦੇ ਆ, ਇੱਥੇ ਆ ਕੇ ਮਨ ਦਾ ਇਸ਼ਨਾਨ ਹੁੰਦਾ। ਮਨ ਦੇ ਜਿਹੜੇ ਵਿਸ਼ੇ ਵਿਕਾਰ ਨੇ ਸਾਡੇ, ਫੁਰਨੇ ਆ ਮਾੜੇ ਫੁਰਨੇ ਖਤਮ ਹੋ ਜਾਂਦੇ ਆ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਅੱਠੇ ਪਹਿਰ ਚੇਤੇ ਰੱਖਿਆ ਕਰ। ਨਿਤ ਉਠ ਗਾਵੋ ਪ੍ਰਭ ਕੀ ਬਾਣੀ। ਨਿਤ ਆਹਰ ਕਰਿਆ ਕਰ, ਉਦਮ ਕਰਿਆ ਕਰ, ਆਲਸ ਨਾ ਕਰਿਆ ਕਰ, ਕਿਉਂਕਿ ਸਮਾਂ ਜਿਹੜਾ ਉਹ ਬੀਤਦਾ ਜਾਂਦਾ ਹੈ। ਆਠ ਪਹਿਰ ਹਰ ਸਿਮਰੋ ਪ੍ਰਾਣੀ, ਕਿ ਐ ਪ੍ਰਾਣੀਓ ਅੱਠੇ ਪਹਿਰ ਪਰਮਾਤਮਾ ਦਾ ਸਿਮਰਨ ਕਰਿਆ ਕਰੋ। ਹੁਣ ਸਿੱਧਾ ਕਿਹਾ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ। ਹੁਣ ਸਾਨੂੰ ਜੋ ਗੱਲ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਕਹੀ ਆ, ਉਹ ਬਚਨ ਆਪਾਂ ਮੰਨਦੇ ਆ, ਉਵੇਂ ਆਪਾਂ ਕਰਦੇ ਆ, ਤਾਂ ਸਤਿਗੁਰੂ ਸੱਚੇ ਪਾਤਸ਼ਾਹ ਮਿਹਰ ਕਰਨਗੇ। ਹੁਣ ਗੁਰੂ ਜੀ ਦੇ ਬਚਨ ਵਿੱਚ ਤਾਂ ਝੂਠ ਨਹੀਂ ਨਾ ਹੋ ਸਕਦਾ, ਉਹਦੇ ਵਿੱਚ ਤਾਂ ਪਾਵਰ ਹੈ ਹੀ ਹੈ, ਉਹਦੇ ਵਿੱਚ ਤਾਂ ਫਲ ਹੈ ਹੀ ਹੈ, ਉਹਦੇ ਵਿੱਚ ਤਾਂ ਸੁੱਖ ਹੈ ਹੀ ਹੈ। ਪਰ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਐ ਪ੍ਰਾਣੀਓ ਅੱਠੇ ਪਹਿਰ ਭਾਈ ਪਰਮਾਤਮਾ ਦਾ ਸਿਮਰਨ ਕਰਿਆ ਕਰੋ। ਘਰ ਬਾਹਰ ਪ੍ਰਭ ਸਭਨੀ ਥਾਈ, ਘਰ ਦੇ ਅੰਦਰ ਬਾਹਰ ਹਰ ਥਾਂ ਸਭ ਥਾਵਾਂ ਵਿੱਚ ਮੈਨੂੰ ਉਹ ਮਾਲਕ ਦਿਸਦਾ ਹੈ। ਸੰਗ ਸਹਾਈ ਜੈ ਹੋ ਜਾਈ, ਜਿੱਥੇ ਜਿੱਥੇ ਵੀ ਮੈਂ ਜਾਂਦਾ ਹਾਂ ਪਰਮਾਤਮਾ ਤੇਰੇ ਨਾਲ ਮਦਦਗਾਰ ਦਿਸਦਾ ਹੈ। ਜਿੰਨੀ ਮਰਜ਼ੀ ਮੁਸ਼ਕਲ ਬਣ ਜੇ, ਦੁਨੀਆ ਦੇ ਲੋਕ ਸਾਥ ਛੱਡ ਜਾਣ, ਤਾਂ ਇੱਕ ਪਰਮਾਤਮਾ ਦਾ ਨਾਮ ਚੇਤੇ ਕਰ ਤੇ ਸਤਿਗੁਰੂ ਜੀ ਮਦਦਗਾਰ ਬਣਦੇ ਆ। ਜਾ ਕੋ ਮੁਸ਼ਕਲ ਅਤ ਬਣਾ ਢੋਈ ਕੋਈ ਨਾ ਦੇ, ਲਾਗੂ ਹੋਏ ਦੁਸ਼ਮਣਾ ਸਾਕ ਪੇ ਭੱਜ ਖਲੇ। ਸਭੋ ਭੱਜੈ ਆਸਰਾ ਚੂਕੈ ਸਭ ਅਸਰਾਓ, ਚਿੱਤ ਆਵੈ ਉਸ ਪਾਰ ਬ੍ਰਹਮ ਲੱਗੈ ਨਾ ਤੱਤੀ ਵਾਓ। ਉਹ ਤੱਤੀ ਵਾਹ ਵੀ ਲੱਗਣ ਨਹੀਂ ਦਿੰਦਾ। ਭਰੋਸਾ ਕਰੇ ਨਾ ਸ਼ਬਦ ਤੇ, ਵਿਸ਼ਵਾਸ ਕਰਾਂਗੇ ਜਦੋਂ। ਸੰਗ ਸਹਾਈ ਜੈ ਹੋ ਜਾਈ, ਜਿੱਥੇ ਵੀ ਜਾਏਗਾ ਪਰ ਇੱਕ ਕੰਮ ਕਰਿਆ ਕਰ, ਉਹ ਕਿਹੜਾ? ਦੋਏ ਕਰ ਜੋੜ ਕਰੀ ਅਰਦਾਸ। ਜਦੋਂ ਮੈਂ ਦੋਵੇਂ ਹੱਥ ਜੋੜ ਕੇ ਗੁਰੂ ਜੀ ਦੇ ਅੱਗੇ ਅਰਦਾਸ ਕਰਦਾ ਹਾਂ, ਸਦਾ ਜਪੇ ਨਾਨਕ ਗੁਣ ਤਾਸ। ਫਿਰ ਉਸ ਪਰਮਾਤਮਾ ਦੇ ਗੁਣਾਂ ਨੂੰ ਸਦਾ ਜਪਦੇ ਰਹਿਣਾ। ਸਦਾ ਜਪੇ ਨਾਨਕ ਗੁਣਦਾਸ, ਉਸ ਪ੍ਰਭੂ ਦਾ ਦਾਸ ਨਾਨਕ ਗੁਰੂ ਨਾਨਕ ਦੇਵ ਜੀ ਸਦਾ ਗੁਣਾਂ ਦੇ ਖਜ਼ਾਨੇ ਪ੍ਰਭੂ ਦਾ ਨਾਮ ਜਪਦਾ ਰਵੇ, ਭਾਵ ਸਦਾ ਮਨ ਪਰਮਾਤਮਾ ਜੀ ਦੇ ਚਰਨਾਂ ਨਾਲ ਜੁੜਿਆ ਰਵੇ। ਇਸ ਤਰ੍ਹਾਂ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਫਰਮਾਨ ਕਰਦੇ ਹਨ ਜੀ, ਬਖਸ਼ਿਸ਼ਾਂ ਕਰਦੇ ਹਨ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।